ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। Congress ਪਾਰਟੀ ਦੇ ਜਿੰਨੇ ਵੀ ਵੱਡੇ ਆਗੂ ਪੰਜਾਬ ਤੋਂ ਹਨ, ਉਹ ਸਿਰਦਰਦ ਬਣ ਗਏ ਨੇ Congress ਪਾਰਟੀ ਦੀ ਹਾਈ ਕਮਾਨ ਦੇ ਲਈ। Congress ਪਾਰਟੀ ਨੂੰ ਸਮਝ ਨਹੀਂ ਆ ਰਿਹਾ ਕਿ ਮੁੱਖ ਮੰਤਰੀ ਦਾ ਚਿਹਰਾ ਕਿਸ ਨੂੰ ਬਣਾਇਆ ਜਾਵੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਿੱਚ। ਇੱਕ ਪਾਸੇ ਲੱਤਾਂ ਖਿੱਚੀਆਂ ਜਾ ਰਹੀਆਂ ਨੇ ਪਾਰਟੀ ਪ੍ਰਧਾਨ ਰਾਜਾ ਵੜਿੰਗ ਦੀਆਂ ਤੇ ਦੂਸਰੇ ਪਾਸੇ ਇਹਨਾਂ ਦਾ ਆਪਸੀ ਕਾਟੋ ਕਲੇਸ਼ ਹਾਲੇ ਵੀ ਸੁਲਝਣ ਦਾ ਨਾਮ ਨਹੀਂ ਲੈ ਰਿਹਾ। ਜਿੰਨੇ ਵੀ Congress ਪਾਰਟੀ ਦੇ ਆਗੂ ਨੇ, ਸੁਖਜਿੰਦਰ ਸਿੰਘ ਰੰਧਾਵਾ, ਪ੍ਰਤਾਪ ਸਿੰਘ ਬਾਜਵਾ, ਰਾਣਾ ਗੁਰਜੀਤ, ਪ੍ਰਗਟ ਸਿੰਘ, ਸੁਖਪਾਲ ਸਿੰਘ ਖਹਿਰਾ, ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ, ਆਪੋ ਆਪਣੀ ਆਈਡੀਓਲੋਜੀ, ਆਪੋ ਆਪਣੀ ਵਿਚਾਰਧਾਰਾ ਦੇ ਅਨੁਸਾਰ ਚੱਲਦੇ ਨੇ। ਹਾਲਾਂਕਿ ਜਿਹੜਾ ਨਾਰਥ ਇੰਡੀਆ ਨੇ ਸਰਵੇ ਕੀਤਾ ਹੈ, ਜਿਹੜੀ ਭਵਿੱਖਬਾਣੀ ਹੋਈ ਹੈ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੂੰ ਲੈ ਕੇ, ਆਮ ਆਦਮੀ ਪਾਰਟੀ ਦੂਸਰੇ ਨੰਬਰ ਤੇ ਹੈ। ਹਾਲਾਂ ਤਾਂ ਹਾਲੇ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਕਾਫੀ ਦੂਰ ਨੇ, ਡੇਢ ਸਾਲ ਤੋਂ ਪਹਿਲਾਂ ਹੀ ਭਵਿੱਖਬਾਣੀ ਹੋ ਗਈ ਹੈ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੂੰ ਲੈ ਕੇ। Congress, ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ, ਨਵੀਂ ਬਣੀ ਸ਼੍ਰੋਮਣੀ ਅਕਾਲੀ ਦਲ, ਅਕਾਲੀ ਦਲ ਵਾਰਸ ਪੰਜਾਬ ਦੇ ਅਤੇ ਅਕਾਲੀ ਅਕਾਲੀ ਦਲ ਅੰਮ੍ਰਿਤਸਰ, ਯਾਨੀ ਕਿ ਇਹਨਾਂ ਸਾਰੀਆਂ ਪਾਰਟੀਆਂ ਵੱਲੋਂ ਹੁਣ ਤੋਂ ਹੀ ਰੋਡ ਮੈਪ ਤਿਆਰ ਕੀਤੇ ਜਾ ਰਹੇ ਨੇ। ਲੇਕਿਨ ਨਾਰਥ ਇੰਡੀਆ ਦੀ ਏਜੰਸੀ ਨੇ ਏਜੰਸੀ ਦੇ ਸਰਵੇ ਨੇ ਇੱਕ ਵਾਰ ਭੰਬਲ ਭੂਸੇ ਪਾ ਦਿੱਤਾ ਹੈ Congress ਪਾਰਟੀ ਦੀ ਹਾਈ ਕਮਾਂਡ ਨੂੰ ਕਿ Congress ਪਾਰਟੀ ਦੇ ਆਪਸੀ ਮਤਭੇਦ, ਆਪਸੀ ਫੁੱਟ ਫੁੱਟ ਜਿਹੜੀ ਹੈ, ਉਹ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਇਹਨਾਂ ਦੀਆਂ ਬੇੜੀਆਂ ਦੇ ਵਿੱਚ ਵੱਟੇ ਪਾਵੇਗੀ ਤੇ ਬੇੜੀ ਇਹਨਾਂ ਦੀ ਡੁੱਬੇਗੀ, ਕਿਉਂਕਿ ਹੁਣ ਰੋਲਾ ਹੈ ਮੁੱਖ ਮੰਤਰੀ ਦੀ ਕੁਰਸੀ ਦਾ। Charanjit Singh Channi as a ਸੰਸਦ ਮੈਂਬਰ ਨੇ, ਰਾਜਾ ਵੜਿੰਗ ਐਜ਼ ਏ ਸੰਸਦ ਮੈਂਬਰ ਨੇ। ਇਹ ਚਾਲ ਕੀ ਪ੍ਰਤਾਪ ਸਿੰਘ ਬਾਜਵਾ ਵੱਲੋਂ ਚੱਲੇਗੀ? ਕੀ ਪ੍ਰਤਾਪ ਸਿੰਘ ਬਾਜਵਾ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਟਿਕਟਾਂ ਦਿੱਤੀਆਂ ਜਾਣਗੀਆਂ ਕਿ ਭਾਈ ਤੁਸੀਂ ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚ ਵਿਧਾਨ ਸਭਾ ਦੇ ਲਈ ਉਮੀਦਵਾਰ ਉਤਾਰਨੇ ਹਨ? ਕਿਉਂਕਿ ਪ੍ਰਤਾਪ ਸਿੰਘ ਬਾਜਵਾ ਦੀ Congress ਪਾਰਟੀ ਦੀ ਹਾਈ ਕਮਾਨ ਦੇ ਨਾਲ ਚੰਗੀ ਗੱਲਬਾਤ ਹੈ, ਸਭ ਤੋਂ ਨਜ਼ਦੀਕੀ ਨਜ਼ਦੀਕ ਹੈ ਨੇ ਜੋ ਪੰਜਾਬ ਤੋਂ Congress ਪਾਰਟੀ ਦੇ ਕੋਈ ਆਗੂ, ਉਹ ਨੇ ਪ੍ਰਤਾਪ ਸਿੰਘ ਬਾਜਵਾ। ਲੇਕਿਨ ਹਰਿਆਣੇ ਦੇ ਵਿੱਚ ਜਿਸ ਤਰ੍ਹਾਂ ਬਾਈਕਾਟ ਕੀਤਾ ਗਿਆ ਆ ਜਦੋਂ ਚੋਣਾਂ ਹੋਈਆਂ ਨੇ, ਕਿ ਜਿਹੜੇ ਦੋ ਹਜ਼ਾਰ ਚੌਵੀ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਐਮਪੀ ਬਣੇ ਨੇ Congress ਪਾਰਟੀ ਵੱਲੋਂ, ਹਰਿਆਣੇ ਦੇ ਵਿੱਚ ਉਹਨਾਂ ਸੰਸਦ ਮੈਂਬਰਾਂ ਨੂੰ ਵਿਧਾਨ ਸਭਾ ਦੀ ਚੋਣ ਨਹੀਂ ਲੜਨ ਦਿੱਤੀ ਗਈ, ਮਤਾ ਪਾਸ ਕੀਤਾ ਗਿਆ। ਉਹੀ ਗੱਲ ਕਰਨਗੇ ਪ੍ਰਤਾਪ ਸਿੰਘ ਬਾਜਵਾ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਮੁੱਖ ਮੰਤਰੀ ਦੀ ਦੌੜ ਦੇ ਵਿੱਚ ਨਹੀਂ। ਖਾਸ ਕਰਕੇ ਚਰਨਜੀਤ ਸਿੰਘ ਚੰਨੀ ਦਾ ਨਾਮ ਸਭ ਤੋਂ ਅੱਗੇ ਆ ਰਿਹਾ ਹੈ। ਦੂਸਰੇ ਨੰਬਰ ਤੇ ਨੇ ਪ੍ਰਤਾਪ ਸਿੰਘ ਬਾਜਵਾ, ਤੀਸਰੇ ਨੰਬਰ ਤੇ ਨੇ ਸੁਖਜਿੰਦਰ ਸਿੰਘ ਰੰਧਾਵਾ। ਹਾਲਾਂਕਿ ਰਾਜਾ ਵੜਿੰਗ ਦਾ ਨਾਮ ਮੁੱਖ ਮੰਤਰੀ ਦੀ ਮੁੱਖ ਮੰਤਰੀ ਦੀ ਦੌੜ ਦੇ ਵਿੱਚ ਨਹੀਂ ਆ ਰਿਹਾ, ਇਸ ਕਰਕੇ ਚਰਨਜੀਤ ਸਿੰਘ ਚੰਨੀ ਦਾ ਵੀ ਵਿਰੋਧ ਹੋਵੇਗਾ, ਰਾਜਾ ਵੜਿੰਗ ਦਾ ਵੀ ਵਿਰੋਧ ਹੋਵੇਗਾ ਤੇ ਸੁਖਜਿੰਦਰ ਸਿੰਘ ਰੰਧਾਵਾ ਦਾ ਵੀ ਵਿਰੋਧ ਹੋਵੇਗਾ, ਕਿਉਂਕਿ ਇਹ ਤਿੰਨੇ ਚਰਨਜੀਤ ਸਿੰਘ ਚੰਨੀ, ਰਾਜਾ ਵੜਿੰਗ, ਸੁਖਜਿੰਦਰ ਸਿੰਘ ਰੰਧਾਵਾ ਮੌਜੂਦਾ Congress ਪਾਰਟੀ ਵੱਲੋਂ ਸਾਂਸਦ ਨੇ। ਲੁਧਿਆਣੇ ਤੋਂ, ਜਲੰਧਰ ਤੋਂ ਅਤੇ ਗੁਰਦਾਸਪੁਰ ਤੋਂ ਰਾਜਾ ਵੜਿੰਗ। ਇਹਨਾਂ ਸਾਰੇ ਆਗੂਆਂ ਦੇ ਖਿਲਾਫ ਜਿਹੜੀ ਹੈ ਰਣਨੀਤੀ ਉਹ ਤੈਅ ਕਰਨਗੇ ਪ੍ਰਤਾਪ ਸਿੰਘ ਬਾਜਵਾ। ਪ੍ਰਤਾਪ ਸਿੰਘ ਬਾਜਵਾ ਦੀ ਗੱਲ ਮੰਨੀ ਜਾਵੇ ਨਾ ਜਾਂ ਨਾ ਮੰਨੀ ਜਾਵੇ, ਲੇਕਿਨ ਇੱਕ ਵਾਰ ਉਹ Congress ਪਾਰਟੀ ਦੀ ਹਾਈ ਕਮਾਨ ਦੇ ਕੰਨ ਵਿੱਚ ਫੂਕ ਜ਼ਰੂਰ ਮਾਰਨ ਮਾਰਨਗੇ ਕਿ ਜਿਹੜਾ ਮਤਾ ਹਰਿਆਣਾ ਦੇ ਵਿੱਚ ਪਾਸ ਕੀਤਾ ਗਿਆ, ਉਹੀ ਮਤਾ ਇੱਥੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲਈ ਪਾਸ ਕੀਤਾ ਜਾਵੇ। ਜਿਹੜੇ ਮੈਂਬਰ ਆਫ ਪਾਰਲੀਮੈਂਟ ਨੇ, ਜਿਹੜੇ ਸਾਂਸਦ ਬਣੇ ਨੇ ਦੋ ਹਜ਼ਾਰ ਚੌਵੀ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਉਹਨਾਂ ਨੂੰ ਟਿਕਟਾਂ ਨਾ ਦਿੱਤੀਆਂ ਜਾਣ। ਯਾਨੀ ਕਿ ਚਰਨਜੀਤ ਸਿੰਘ ਚੰਨੀ, ਰਾਜਾ ਵੜਿੰਗ ਅਤੇ ਸੁਖਜਿੰਦਰ ਸਿੰਘ ਰੰਧਾਵਾ ਦੇ ਪੱਤੇ ਕੱਟਣ ਦੀਆਂ ਜਿਹੜੀਆਂ ਖਬਰਾਂ ਆ ਰਹੀਆਂ ਨੇ, ਇਸ ਗੱਲ ਦਾ ਜਿਹੜਾ ਖੁਲਾਸਾ ਕੀਤਾ ਹੈ Congress ਪਾਰਟੀ ਦੇ ਨਿਰਤਕ ਆਗੂ ਅਤੇ ਮੌਜੂਦਾ ਵਿਧਾਇਕ ਰਾਣਾ ਗੁਰਜੀਤ ਸਿੰਘ ਨੇ। ਅੱਜ ਉਹਨਾਂ ਨੇ ਨਿੱਜੀ ਚੈਨਲ ਉੱਤੇ ਇੰਟਰਵਿਊ ਦਿੱਤੀ ਅਤੇ ਇੰਟਰਵਿਊ ਦੇ ਵਿੱਚ ਉਹਨਾਂ ਨੇ ਕਿਹਾ ਕਿ ਜੇਕਰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸਰਕਾਰ ਬਣਾਉਣੀ ਹੈ Congress ਪਾਰਟੀ ਨੇ, ਤੇ ਸਾਨੂੰ ਇਕਜੁੱਟ ਹੋਣਾ ਪਵੇਗਾ, ਸਾਨੂੰ ਮੋਢੇ ਨਾਲ ਮੋਢਾ ਅਤੇ ਕਦਮ ਨਾਲ ਕਦਮ ਲਾ ਕੇ ਚੱਲਣੇ ਪੈਣਗੇ, ਕਿਉਂਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਪੰਜਾਬ ਦੇ ਵਿੱਚ ਬਹੁਤ ਕੁਝ ਕਰਨ ਵਾਲਾ ਹੈ।